ਜਥੇਦਾਰ ਦੀ ਦਸਤਾਰਬੰਦੀ ਉੱਤੇ ਗਿਆਨੀ ਰਗਵੀਰ ਸਿੰਘ ਦਾ ਵੱਡਾ ਬਿਆਨ ਦੇਖੋ ਕੀ ਕਿਹਾ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਛਦੇ ਨੇ 6 ਮਹੀਨੇ ਤੋਂ ਦੁਆਰਾ ਪਬੰਦਕ ਕਮੇਟੀ ਦੀ ਅੰਤਨਿਕ ਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਜੋ ਕਾਸਨੂਰ ਤੇ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਕੱਸ ਸਾਬ ਦੀਆਂ ਬਾਤੋਂ ਸੇਵਾ ਮੁਕਤ ਕਰਿਆ ਹੋਰ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਕਾਸਦੀ ਔਰਗੇਨਿਕ ਸੁਲਤਾਨ ਸਿੰਘ ਜੋ ਬਣਾਦੀ ਸੀ ਆਵਾਸੀ ਉਹਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਹਰਮੰਦਰ ਅਸੀਂ ਫ੍ਰੀਲੈਂਸ ਕਰਦੇ ਸੀ ਹੱਤ ਹੁਣ ਜੈਸੀ ਜਿਹੜੀ ਹਰਮੰਦਰ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਮਰੀ ਗਾ ਦਾ ਸੰਬੰਧਿਤ ਕੀਤਾ ਹੈ ਬਹੁਤ ਸਾਰੇ ਟੈਲੀਫੋਨ ਦੇਸ਼ ਪ੍ਰਦੇਸ਼ ਤੋਂ ਡੈਸੇਜ ਸਾਨੂੰ ਪੁੱਛਿਆ ਗਿਆ ਸਵਾਲ ਪੁੱਛੇ ਗਏ ਪਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਮੈਂ ਵੀਡੀਆ ਵਿੱਚੇ ਵੀ ਐਸੀ ਗਲਤ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਬੈਸ ਵਿੱਚ ਆ ਕੇ ਜਿਹੜੀ ਬਾਬਾ ਫੁੱਟਾ ਸਾਹਿਬ ਦੀ ਪਵਿੱਤਰ ਗੱਡੀ ਹੈ ਉਸ ਗੱਡੀ ਦੇ ਉੱਤੇ ਇੱਕ ਗੰਦੇ ਛਿੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਤੁਸੀਂ ਵੀ ਪੁੱਛਿਆ ਹੁਨੇਸ਼ਾ ਪਰਦੇਸਾ ਤੋਂ ਤੁਸਾਨੂੰ ਟੈਲੀਫੋਨ ਮੈਸੇਜ ਵੀ ਆਏ ਦੇਖੋ ਅੰਤਰਾ ਕਮੇਟੀ ਅਧਿਕਾਰੀ ਸਹਿਬਾਨ ਦੀ ਸਿੰਘ ਸਹਿਬਾਨ ਦੀ ਨਿਯੁਕਤੀ ਕਰਦੀ ਹੈ ਔਰ ਬੜੇ ਸਤਿਕਾਰ ਦੇ ਨਾਲ ਜੋ ਤਾਜ ਪੁਸ਼ੇ ਕੀਤੀ ਜਾਂਦੀ ਹੈ 12 ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਥ ਦੀਆਂ ਜਿਹੜੇ ਗਲ ਪੰਥਲੀਆਂ ਲਹਾਜ਼ਨਿਤ ਬੰਦੀਆਂ ਦੇ ਇਕਸਾਲਾਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਸੰਤ ਮਹਾਂਪੁਰਖ ਉਦਾਸੀ ਨਿਰਮਲੇ ਜਿੰਦੇ ਵੀ ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ 8 ਵਜੇ ਜਿਹੜਾ ਤਾਜ ਪੁਸ਼ੇ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਉਸੇ ਪਹੁੰਚ ਕਰਕੇ ਉਹਦੇ ਵਿੱਚ ਸ਼ਮੂਲੀਅਤ ਕਰੋ ਹਾਜ਼ਰੀ ਪਰ ਉਹ ਖ਼ਬਾਰਾਂ ਚ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ। ਉਹ ਕਾਇਦਾ ਗੁਰੂ ਦੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ਿਦੇਕਾਲ ਪਤ ਸਾਹਿਬ ਹੈ 사ਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਕੁਝ ਸਖੀਤਾ ਜਿਹੜੀਆਂ ਨੇ ਉਸ ਪ੍ਰਸੰਗ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ। ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਹੁਕਮਨਾਮਾ ਹੁੰਦਾ ਹੈ ਕਿਹੜਾ ਪ੍ਰਸ਼ਾਦ ਦਿੱਤੇਗਾ ਉਹ ਪੜਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜ ਉਸ਼ੀ ਦਾ ਸਮਾਗਮ ਹੁੰਦਾ ਹੈ ਉਦੋਂ ਹੈੱਡ ਗ੍ਰੰਥੀ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖਲੋ ਕੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਹੈ ਸੰਗਤ ਜੈਕਾਰੇ ਛੜਦੀ ਹੈ ਔਰ ਜਿਹੜੀ ਉਸ ਜਿਹੇ ਦਰਸਬਾਬ ਨੇ ਵਿਧੀ ਪ੍ਰਵਾਨ ਕੀ ਹੈ ਉਹ ਦਿੱਤੀ ਜਾਂਦੀ ਹੈ ਸਭ ਤੋਂ ਪਹਿਲੀ ਦਸਤਾਰ ਖੈਟ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਂਦਿਆਂ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਚੀਫ ਖਾਲਸਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਾਲ ਵੱਲੋਂ ਨਵਾਂ ਦਾ ਦਸਤਾਰ ਲੈ ਕੇ ਸਿੰਘ ਸਾਹਿਬਾਸਤੇ ਜਸਤਰ ਸਾਹਿਬਾਸਤੇ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਇੰਨਾ ਵਿੱਚ ਨਹਾ ਬਸੇ ਗਨੇ ਅਕਸਾਲਾ ਨੇ ਔਰ ਸਭਾ ਸੁਸਾਇਟੀਆਂ ਸਿੰਘ ਸੁਭਾਵਾਂ ਗੁਰਦੁਆਰਾ ਕਮੇਟੀਆਂ ਉਦਾਸੀ ਮਹਪੁਰਤ ਨਰਮਲੇ ਮਹਪੁਰਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜ਼ਹਿਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ ਇਸੇ ਤਰ੍ਹਾਂ ਯਾਦ ਦੂਜੇ ਤਖਸਾਹਬਾਨ ਦੀ ਜਿਹੜੇ ਪੰਜਾਬ ਤਖਸਾਹਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਤਹਿਤ ਨੇ ਜਿਵੇਂ ਤਖਸ਼ੀਲ ਕੇਸ ਕਰ ਸਰਦ ਹੈ ਤਖਸ਼ੀਲ ਦਮਦਮਾ ਸਾਹਿਬ ਉਤੋਂ ਦੇ ਜ਼ਥੇਦਾਰ ਦੀ ਨਿਯੁਕਤੀ ਦਾ ਐਲਾਨ ਜ਼ਥੇਦਾਰ ਸ਼੍ਰੀ ਅਕਾਲ ਤਖਸਾਲ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਉਹਦੀ ਚਿੱਠੀ ਜਿਹੜੀ ਹੁੰਦੀ ਹੈ ਉਹ ਜ਼ਥੇਦਾਰ ਸ਼੍ਰੀ ਅਕਾਲ ਤਖਸਾਲ ਕੇਸਕਰ ਸਾਹਿਬ ਔਰ ਦਮਦਮਾ ਸਾਹਿਬ ਦੇ ਜ਼ਥੇਦਾਰ ਦੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਵੀਡੀਓ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਪਰ ਇਹ ਜੋ ਪਿਛਲੇ ਦੋ ਦਿਨਾਂ ਵਿੱਚ ਵਾਪਰਿਆ ਹੈ ਦੇਖੋ ਸੇਵਾਵਾਂ ਮਿਲਣੀਆਂ ਜਾਂ ਸਵਾਮਾ ਵਾਪਸ ਲੈ ਲੈਣੀ ਆ ਇੱਕ ਵੱਖਰਾ ਵਿਸ਼ਾ ਪਰ ਮਰਿਆਦਾ ਦਾ ਬਹੁਤ ਵੱਡਾ ਜਿਹਾ ਕਾਹਨ ਸੀ ਉਹ ਇਹਨਾਂ ਨੂੰ ਨੂੰ ਲੈ ਕੇ ਤੇ ਕੀਤਾ ਗਿਆ ਚੋਰੀ ਸ਼ਿਪੇ ਨਿਯੁਕਤੀ ਕੀਤੀ ਗਈ ਚਲਦੇ ਅਖੰਡ ਪੁਰ ਸਾਹਿਬ ਦੇ ਪ੍ਰਵਾਹ ਵਿੱਚ ਮੈਨੇਜਰ ਨੇ ਔਰ ਸੱਤਰ ਨੇ ਸੇਤੇ ਪਸਤਾਰ ਰੱਖੀ ਬਚ ਲੋਪਾ ਪਾਇਆ ਔਰ ਬੇਨਾਗੁਰੂ ਸਾਹਿਬ ਦੇ ਪਰਦਾਸ਼ ਤੋਂ ਤਖਤ ਸਾਹਿਬ ਤੇ ਜਾ ਕੇ ਖਾਲੀ ਪਾਲਕੀ ਨੂੰ ਮਰਕਾ ਟਿਕਣਾ ਖਸਾਬ ਦੇ ਅੰਤ ਤੱਕ ਜਿੱਥੇ ਮੈਨੂੰ ਲੱਗਦਾ ਹੈ ਕਿ ਸ਼ਸਤਰ ਵੀ ਸੁਭਾਏ ਮਾਨ ਪਾਲੇ ਨਹੀਂ ਸੀ ਕੀਤੇ ਉੱਥੇ ਜਾ ਕੇ ਮੱਥਾ ਟੇਕਣਾ ਔਰ ਚੋਰੀ ਛਿਪੇ ਜਿਹੜਾ ਹੋਇਆ ਹੈ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਪਰਮਰਿਆਦਾ ਤੱਕਾਨ ਕੀਤਾ ਗਿਆ ਮੈਂ ਦਾਸ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣਾ ਤੇ ਸੰਗਤ ਦੀ ਜਾਣਕਾਰੀ ਵਾਸਤੇ ਕਿ ਤੁਸੀਂ ਸਵਾਲ ਕੀਤਾ ਹੈ ਸੰਨ ਬਟੈਲਿਕ ਹੋਣਾ ਇਸ ਸੰਸਥਾ ਨੂੰ ਮੈਸੇਜਾਇਸ ਤਨ ਔਰ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮर्यादा ਤੋਂ ਜਾਣੂ ਹੋਵੇ ਇਹ ਮर्यादा ਕੀ ਹੁੰਦੀ ਹੈ ਉਹ ਜਿਹੜੀ ਮर्यादा ਸੀ ਤੁਹਾਡੇ ਸਵਾਲ ਪੁੱਛਣ ਤੇ ਤੁਹਾਡੇ ਨਾਲ ਉਹ ਸਾਂਝੀ ਕੀਤੀ ਪਰ ਸੰਗਤ ਦੇ ਕਹਿੰਦੇ ਨਾਮ ਉਹ ਮੰਨਦੇ ਨਹੀਂ ਹੈਗੇ ਦੇਖੋ ਇਸੇ ਕਰਕੇ ਹੈ ਨਾ ਕਿ ਜਦੋਂ ਕੋਈ ਬੇਨਿਯਮ ਕੀਤੀ ਜਾਂਦੀ ਹੈ ਉਸ ਬੇਨਿਯਮ ਦੇ ਖਿਲਾਫ ਪੰਥ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਵਕ ਹੈ ਧੰਨਵਾਦ